Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਰੇ ਜਨ ਉਥਾਰੈ ਦਬਿਓ ਸੁਤਿਆ ਗਈ ਵਿਹਾਏ। ਰੇ ਤੋਂ ਭਾਵ ਹੇ ਜਨ ਪੁਰਖਾ, ਅਗਿਆਨ ਰੂਪੀ ਉਥਾਰੈ ਦਬਾਓ ਦੇ ਦਬਿਓ ਦੱਬੇ ਹੋਏ ਦੀ ਤੇਰੀ ਸਾਰੀ ਉਮਰ ਰੂਪੀ ਰਾਤ ਅਵਿਦਿਆ ਦੀ ਨੀਂਦ ਵਿੱਚ ਸੁੱਤਿਆਂ ਹੀ ਵਿਹਾਏ ਕਹੀਏ ਬਤੀਤ ਹੋ ਗਈ ਹੈ। ਭਾਵ ਸਿਮਰਨ ਭਜਨ ਦਾ ਸਹਾਰਾ ਨਹੀਂ ਲਿਆ। ਸਤਿਗੁਰ ਕਾ ਸ਼ਬਦ ਸੁਣ ਨ ਜਾਗਿਓ, ਅੰਤਰ ਨ ਉਪਜਿਓ ਚਾਉ। ਸਤਿਗੁਰਾਂ ਦਾ ਸ਼ਬਦ ਉਪਦੇਸ਼ ਸੁਣ ਸਰਵਣ ਕਰਕੇ ਤੈਨੂੰ ਅਵਿਦਿਆ ਦੀ ਨੀਂਦ ਵਿੱਚੋਂ ਜਾਗ ਨਹੀਂ ਆਈ ਤੇ ਨਾ ਹੀ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਜਪਣ ਦਾ ਚਾਉ ਕਹੀਏ ਚਾਅ ਉਤਸ਼ਾਹ ਪੈਦਾ ਹੋਇਆ। ਸਰੀਰ ਜਲੋ ਗੁਣ ਬਾਹਰਾ, ਜੋ ਗੁਰ ਕਾਰ ਨਾ ਕਮਾਏ। ਜਿਹੜਾ ਸਰੀਰ ਸਤਿਗੁਰਾਂ ਦੀ ਭਗਤੀ ਰੂਪੀ ਕਾਰ ਨਹੀਂ ਨਾ ਕਮਾਉਂਦਾ ਤੇ ਪਰਮੇਸ਼ਰ ਦੇ ਸਤ ਸੰਤੋਖ ਦਇਆ ਧਰਮ ਆਦਿ ਗੁਣਾਂ ਦੀ ਪ੍ਰਾਪਤੀ ਤੋਂ, ਪ੍ਰੇਮ ਰੂਪੀ ਗਿਆਨ ਰੂਪੀ ਗੁਣਾਂ ਤੋਂ ਬਾਹਰਾ ਬਿਨਾਂ ਹੈ, ਇਹੋ ਜਿਹਾ ਸਰੀਰ ਤਾਂ ਜਲੋ ਕਹੀਏ ਸੜ ਜਾਵੇ। ਜਗਤ ਜਲੰਦਾ ਡਿਠ ਮੈਂ ਹਉਮੈ ਦੂਜੈ ਭਾਏ। ਹਉਮੈ ਹੰਗਤਾ ਮਮਤਾ ਤੇ ਦੂਜੈ ਦਵੈਤ ਭਾਵ ਵਿੱਚ ਮੈਂ ਅਸੀਂ ਸਾਰਾ ਜਗਤ ਸੰਸਾਰ ਜਲੰਦਾ ਸੜਦਾ ਡਿਠ ਕਹੀਏ ਵੇਖਿਆ ਹੈ। ਬਚੇ ਕੌਣ ਹਨ? ਨਾਨਕ ਗੁਰ ਸਰਣਾਈ ਉਬਰੇ ਸੱਚ ਮਨ ਸ਼ਬਦ ਧਿਆਏ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਪੁਰਖਾਂ ਨੇ ਸਤਿਗੁਰਾਂ ਦੀ ਸ਼ਰਨ ਪੈ ਕੇ ਸੱਚ ਸ਼ਬਦ ਨੂੰ ਮਨ ਨਾਲ ਧਿਆਕਾਰ ਬਿਰਤੀ ਕਰਕੇ ਧਿਆਇਆ ਹੈ, ਉਹ ਹਉਮੈ ਦਵੈਤ ਭਾਵ ਤੇ ਵਿਸ਼ਿਆਂ ਦੀ ਜਲਨ ਤੋਂ ਬਚੇ ਹਨ। ਮਹੱਲਾ ਤੀਜਾ। ਸ਼ਬਦ ਰਤੇ ਹਉਮੈ ਗਈ ਸੋਭਾਵੰਤੀ ਨਾਰ। ਹੇ ਭਾਈ, ਜਿਨ੍ਹਾਂ ਦੇ ਚਿੱਤ ਗੁਰੂ ਸਾਹਿਬ ਜੀ ਦੇ ਸ਼ਬਦ ਉਪਦੇਸ਼ ਵਿੱਚ ਪ੍ਰੇਮ ਨਾਲ ਰੰਗੇ ਹੋਏ ਹਨ, ਉਹਨਾਂ ਦੀ ਹਉਮੈ ਹੰਗਤਾ ਚਲੀ ਗਈ ਹੈ। ਉਹ ਮਹਾਤਮਾ ਰੂਪ ਨਾਰ ਇਸਤਰੀਆਂ ਸ਼ੋਭਾਵੰਤੀ ਸ਼ੋਭਾ ਵਾਲੀਆਂ ਹੋਈਆਂ ਹਨ। ਪਿਰ ਕੈ ਭਾਣੈ ਸਦਾ ਚੱਲੈ ਤਾ ਬਨਿਆ ਸੀਗਾਰ। ਉਹ ਮਹਾਤਮਾ ਰੂਪ ਸਖੀਆਂ ਹਮੇਸ਼ਾ ਹੀ ਪਿਰ ਪਤੀ ਅਕਾਲ ਪੁਰਖ waheguru ਜੀ ਦੇ ਭਾਣੇ ਹੁਕਮ ਵਿੱਚ ਚੱਲਦੀਆਂ ਹਨ। ਉਸ ਕਰਕੇ ਉਹਨਾਂ ਦਾ ਸਰਵਣ ਮੰਨਣ ਨਿਧਿਆਸਣ ਰੂਪ ਸ਼ੁਭ ਗੁਣਾਂ ਦਾ ਸ਼ਿੰਗਾਰ ਬਣਿਆ ਹੋਇਆ ਹੈ। ਸੇਜ ਸੁਹਾਵੀ ਸਦਾ ਪਿਰ ਰਾਵੈ, ਹਰ ਵਰ ਪਾਇਆ ਨਾਰ।
ਉਹਨਾਂ ਦੀ ਅੰਤঃਕਰਨ ਰੂਪੀ ਸੇਜਾ ਸ਼ਰਧਾ ਰੂਪੀ ਵਿਛਾਈ ਨਾਲ ਸ਼ੋਭਨੀਕ ਹੈ, ਜਿਸ ਕਰਕੇ ਉਹ ਹਮੇਸ਼ਾ ਹੀ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਰਾਵੈ ਮਾਣਦੀਆਂ ਹਨ ਅਤੇ ਉਹਨਾਂ ਮਹਾਤਮਾ ਰੂਪ ਨਾਰ ਇਸਤਰੀਆਂ ਨੇ ਵੀ ਵਰ ਪਤੀ ਹਰ ਪਰਮੇਸ਼ਰ ਨੂੰ ਪਾ ਲਿਆ ਹੈ। ਨਾ ਹਰ ਮਰੈ ਨਾ ਕਦੇ ਦੁੱਖ ਲਾਗੈ ਸਦਾ ਸੁਹਾਗਣ ਨਾਰ। ਉਹਨਾਂ ਦੀ ਅੰਤঃਕਰਨ ਰੂਪੀ ਸੇਜਾ ਸ਼ਰਧਾ ਰੂਪੀ ਵਿਛਾਈ ਨਾਲ ਸ਼ੋਭਨੀਕ ਹੈ, ਜਿਸ ਕਰਕੇ ਉਹ ਹਮੇਸ਼ਾ ਹੀ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਰਾਵੈ ਮਾਣਦੀਆਂ ਅਤੇ ਉਹਨਾਂ ਮਹਾਤਮਾ ਰੂਪ ਨਾਰ ਇਸਤਰੀਆਂ ਨੇ ਵਰ ਪਤੀ ਪਰਮੇਸ਼ਰ ਨੂੰ ਪਾਇਆ ਹੈ। ਨਾ ਹਰ ਮਰੈ ਨਾ ਕਦੇ ਦੁੱਖ ਲਾਗੈ ਸਦਾ ਸੁਹਾਗਣ ਨਾਰ। ਉਹ ਮਹਾਤਮਾ ਰੂਪ ਨਾਰ ਇਸਤਰੀਆਂ ਹਮੇਸ਼ਾ ਹੀ ਸੁਹਾਗਵੰਤੀਆਂ ਆਨੰਦ ਦੇ ਸਹਿਤ ਹਨ, ਕਿਉਂਕਿ ਉਹਨਾਂ ਦਾ ਪਤੀ ਹਰ ਅਕਾਲ ਪੁਰਖ ਕਦੇ ਵੀ ਮਰਦਾ ਨਹੀਂ, ਇਸ ਲਈ ਉਹਨਾਂ ਨੂੰ ਕਦੇ ਵੀ ਵਿਜੋਗ ਦਾ ਦੁੱਖ ਨਹੀਂ ਲੱਗਦਾ। ਨਾਨਕ ਹਰ ਪ੍ਰਭ ਮੇਲ ਲਈ ਗੁਰ ਕੈ ਹੇਤ ਪਿਆਰ। ਸਤਿਗੁਰੂ ਜੀ ਕਥਨ ਕਰਦੇ ਆ ਕਿ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪ੍ਰਭੂ ਪਰਮੇਸ਼ਰ ਨੇ ਮਹਾਤਮਾ ਰੂਪ ਇਸਤਰੀਆਂ ਦੀ ਬਿਰਤੀ ਆਪ ਦੇ ਵਿੱਚ ਅਭੇਦ ਕਰ ਲਈ ਹੈ, ਜਿਨ੍ਹਾਂ ਨੇ ਗੁਰ ਸਤਿਗੁਰਾਂ ਦੇ ਦੱਸੇ ਹੇਤ ਪਿਆਰ ਵਿੱਚ ਪਿਆਰ ਕੀਤਾ ਹੈ। ਗੁਰਾਂ ਦੇ ਨਾਲ ਹੇਤ ਪ੍ਰੇਮ ਕਰਨ ਕਰਕੇ ਆਤਮਾ ਆਨੰਦ ਰੂਪੀ ਪਿਆਰ ਪ੍ਰਾਪਤ ਕੀਤਾ ਹੈ। ਪੌੜੀ। ਜਿਨ੍ਹਾਂ ਗੁਰ ਗੋਪਿਆ ਆਪਣਾ ਤੇ ਨਰ ਬੁਰਿਆਰੀ। ਜਿਨ੍ਹਾਂ ਨੇ ਆਪਣੇ ਗੁਰ ਸਤਿਗੁਰੂ ਜੀ ਨੂੰ ਗੋਪਿਆ ਹੁੰਦਾ ਲੁਕਾਇਆ, ਭਾਵ ਜੋ ਪ੍ਰਤੱਖ ਤੌਰ ਤੇ ਮੰਨਣ ਤੋਂ ਇਨਕਾਰੀ ਹੋਏ, ਅਰਥਾਤ ਕਹਿੰਦੇ ਹਨ ਕਿ ਸਾਡਾ ਤਾਂ ਕੋਈ ਗੁਰੂ ਹੀ ਨਹੀਂ ਹੈ, ਉਹ ਨਰ ਪੁਰਖ ਸੰਸਾਰ ਵਿੱਚ ਬੁਰਿਆਰੀ ਬਹੁਤ ਬੁਰੇ ਹਨ, ਭੈੜੇ ਹਨ। ਜਿਵੇਂ ਇੱਕ ਨਗਰ ਵਿੱਚ ਮਦਾਰੀ ਤਮਾਸ਼ਾ ਕਰ ਰਿਹਾ ਸੀ, ਉਹ ਉੱਪਰ ਵੱਲ ਨੂੰ ਬਰਛਾ ਸੁੱਟ ਕੇ ਦੰਦਾਂ ਨਾਲ ਕੈਚ ਕਰ ਲਿਆ ਕਰੇ, ਬੋਚ ਲਿਆ ਕਰੇ। ਇਹ ਕੌਤਕ ਵੇਖ ਕੇ ਲੋਕ ਬੜੇ ਹੈਰਾਨ ਹੋਏ ਤੇ ਪ੍ਰਸੰਨ ਹੋਏ। ਕਹਿੰਦੇ ਕੈਸੀ ਵਿੱਦਿਆ ਸਿੱਖੀ ਹੋਈ ਹੈ ਜੋ ਦੰਦਾਂ ਵਿੱਚ ਹੀ ਬਰਛੇ ਨੂੰ ਬੋਚ ਲੈਂਦਾ ਹੈ। ਪਾਸ ਹੀ ਇੱਕ ਜ਼ਿਮੀਂਦਾਰ ਖੜ੍ਹਾ ਸੀ। ਉਹ ਮਜ਼ਾਕੀਏ ਜਿਹੇ ਲਹਿਜੇ ਵਿੱਚ ਕਹਿਣ ਲੱਗਾ ਕਿ ਇਹ ਕਿਤਨੀ ਕੁ ਵੱਡੀ ਗੱਲ ਹੈ, ਇਹ ਕੰਮ ਤਾਂ ਮੈਂ ਵੀ ਕਰ ਸਕਦਾ ਹਾਂ। ਮਦਾਰੀ ਨੇ ਕਿਹਾ, ਚੰਗਾ ਜੀ, ਫਿਰ ਬੋਚ ਕੇ ਭਾਵ ਕੈਚ ਕਰਕੇ ਦਿਖਾਓ। ਤਾਂ ਜ਼ਿਮੀਂਦਾਰ ਨੇ ਬਰਛਾ ਫੜ ਕੇ ਉਤਾਂਹ ਵੱਲ ਨੂੰ ਸੁੱਟ ਕੇ ਆਪਣੇ ਦੰਦਾਂ ਨਾਲ ਬੋਚ ਲਿਆ। ਲੋਕ ਬਹੁਤ ਪ੍ਰਸੰਨ ਹੋਏ। ਮਦਾਰੀ ਕਹਿਣ ਲੱਗਾ ਕਿ ਸ਼ਾਬਾਸ਼ ਤੇਰੇ ਮੁਰਸ਼ਿਦ ਗੁਰੂ ਦੇ, ਜਿਸ ਨੇ ਤੈਨੂੰ ਇਹ ਗੁਣ ਸਿਖਾਇਆ ਹੈ।
ਜ਼ਿਮੀਂਦਾਰ ਕਹਿਣ ਲੱਗਾ ਕਿ ਮੇਰਾ ਤਾਂ ਕੋਈ ਗੁਰੂ ਨਹੀਂ। ਮਦਾਰੀ ਨੇ ਕਿਹਾ ਕਿ ਫਿਰ ਇਹ ਗੁਣ ਕਿੱਥੋਂ ਸਿੱਖਿਆ ਹੈ? ਕਹਿੰਦਾ ਕਿ ਕਿਸੇ ਤੋਂ ਨਹੀਂ, ਆਪਣੇ ਆਪ ਹੀ ਆਉਂਦਾ ਹੈ। ਮਦਾਰੀ ਨੇ ਕਿਹਾ, ਚੰਗਾ, ਇੱਕ ਵਾਰੀ ਫਿਰ ਦੁਬਾਰਾ ਬਰਛੇ ਨੂੰ ਸੁੱਟ ਕੇ ਕਰਕੇ ਵਿਖਾ। ਜ਼ਿਮੀਂਦਾਰ ਨੇ ਦੁਬਾਰਾ ਉੱਪਰ ਸੁੱਟਿਆ ਤਾਂ ਝੂਠ ਬੋਲਣ ਕਰਕੇ ਉਹ ਬਰਛਾ ਇਸ ਕੋਲੋਂ ਬੁੱਚਿਆ ਨਾ ਗਿਆ ਤੇ ਇਸ ਦਾ ਨੱਕ ਤੇ ਮੂੰਹ ਸਾਰਾ ਪਾੜ ਗਿਆ ਤੇ ਉੱਚੀ ਉੱਚੀ ਰੋਣ ਲੱਗਾ। ਮਦਾਰੀ ਨੇ ਫਿਰ ਕਿਹਾ ਕਿ ਹੁਣ ਦੱਸ, ਤੇਰਾ ਮੁਰਸ਼ਿਦ ਕੌਣ ਹੈ? ਕਹਿਣ ਲੱਗਾ ਕਿ ਬਗਲਾ ਮੱਛੀਆਂ ਨੂੰ ਉੱਪਰ ਨੂੰ ਸੁੱਟ ਕੇ ਬੋਚਦਾ ਹੁੰਦਾ ਸੀ, ਉਸ ਵੱਲ ਵੇਖ ਕੇ ਮੈਂ ਵੀ ਖੇਤਾਂ ਨੂੰ ਜਾਂਦਾ ਦਾਤੀ ਉੱਪਰ ਨੂੰ ਚਲਾ ਕੇ ਦੰਦਾਂ ਨਾਲ ਫੜਨ ਲੱਗ ਪਿਆ ਸੀ। ਉਸ ਕਸਰਤ ਕਰਕੇ ਹੀ ਮੇਰੇ ਵਿੱਚ ਗੁਣ ਆਇਆ। ਮਦਾਰੀ ਕਹਿੰਦਾ, ਫਿਰ ਬਗਲਾ ਹੀ ਤੇਰਾ ਗੁਰੂ ਹੋਇਆ, ਪਰ ਤੂੰ ਉਸ ਨੂੰ ਲੁਕੋਇਆ ਕਿਉਂ? ਕਹਿੰਦਾ, ਜੇ ਮੈਂ ਦੱਸਦਾ ਤਾਂ ਮੇਰੀ ਸੋਭਾ ਨਹੀਂ ਹੋਣੀ ਸੀ। ਸੋ ਜੋ ਆਪਣੇ ਗੁਰੂ ਨੂੰ ਗੁਪਤ ਕਰ ਦਿੰਦੇ ਆ ਤੇ ਆਪ ਹੀ ਗੁਰੂ ਬਣ ਕੇ ਬੈਠ ਜਾਂਦੇ, ਉਹਨਾਂ ਨੂੰ ਲੋਕ ਪਰਲੋਕ ਵਿੱਚ ਕਿਤੇ ਵੀ ਥਾਂ ਨਹੀਂ ਪ੍ਰਾਪਤ ਹੁੰਦੀ। ਹਰ ਜੀਉ ਤਿਨ ਕਾ ਦਰਸ਼ਨ ਨਾ ਕਰੋ ਪਾਪਿਸ਼ਟ ਹਤਿਆਰੀ। ਹੇ ਹਰ ਜੀਉ ਪਰਮੇਸ਼ਰ ਜੀ, ਸਾਨੂੰ ਉਹਨਾਂ ਦਾ ਦਰਸ਼ਨ ਦੀਦਾਰ ਨਾ ਕਰਵਾਓ। ਹੇ ਹਰ ਪਰਮੇਸ਼ਰ ਜੀ ਦੇ ਪਿਆਰਿਓ, ਤੁਸੀਂ ਉਹਨਾਂ ਦਾ ਦਰਸ਼ਨ ਨਾ ਕਰਿਓ, ਕਿਉਂਕਿ ਉਹਨਾਂ ਨੂੰ ਪਾਪਿਸ਼ਟ ਪਾਪ ਗੁਨਾਹਾਂ ਨਾਲ ਹੀ ਇਸ਼ਟ ਪਿਆਰ ਹੈ ਤੇ ਉਹਨਾਂ ਦੀ ਦੇਹੀ ਵੀ ਅਤਿਅੰਤ ਜੀਵਾਂ ਦੀ ਹੱਤਿਆ ਕਰਨ ਵਾਲੀ ਹੈ। ਬੁੱਧੀ ਹਤਿਆਰੀ ਹੈ ਜੋ ਹਰ ਵਕਤ ਪਰਾਏ ਹੱਕਾਂ ਨੂੰ ਖਾਣ ਵਿੱਚ ਲੱਗੀ ਰਹਿੰਦੀ ਹੈ। ਓਹ ਘਰ ਘਰ ਫਿਰੈ ਕਸੁੱਧ ਮਨ ਜਿਉ ਧਰਕਟ ਨਾਰੀ। ਉਹ ਕਸੁੱਧ ਅਪਵਿੱਤਰ ਮਨ ਚਿੱਤ ਵਾਲੇ ਪੁਰਖ ਜੂਨੀਆਂ ਰੂਪੀ ਘਰਾਂ ਘਰਾਂ ਵਿੱਚ, ਘਰ ਘਰ ਭਾਵ ਭੇਖਾਂ ਭੇਖਾਂ ਵਿੱਚ ਸਤਿਗੁਰੂ ਰੂਪ ਪਤੀ ਨੂੰ ਛੱਡ ਕੇ ਪਰਾਏ ਘਰਾਂ ਵਿੱਚ ਭਾਵ ਦੇਵੀ ਦੇਵਤਿਆਂ ਦੀ ਉਪਾਸ਼ਨਾ ਵਿੱਚ ਤੁਰੇ ਫਿਰਦੇ ਆ। ਜਿਵੇਂ ਧਰਕਟ ਵਿਭਚਾਰਨ ਇਸਤਰੀ ਪਰਾਏ ਘਰਾਂ ਵਿੱਚ ਫਿਰਦੀ ਹੈ, ਜਿਵੇਂ ਪਤੀ ਦੇ ਧਰਕਟ ਧਰ ਆਸਰੇ ਤੋਂ ਕੱਟ ਕੱਟੀ ਭਾਵ ਫਿਟਕਾਰੀ ਹੋਈ ਇਸਤਰੀ ਫਿਰਦੀ ਹੈ। ਵਡਭਾਗੀ ਸੰਗਤ ਮਿਲੇ ਗੁਰਮੁਖ ਸਵਾਰੀ। ਜਿਹੜੇ ਵਡਭਾਗੀ ਵੱਡਿਆਂ ਭਾਗਾਂ ਵਾਲੇ ਪੁਰਖ ਗੁਰਾਂ ਦੀ ਸੰਗਤ ਵਿੱਚ ਮਿਲਦੇ ਆ, ਉਹਨਾਂ ਗੁਰਮੁਖਾਂ ਦੀ ਭਾਉ ਭਗਤੀ ਨਾਲ ਪਰਮੇਸ਼ਰ ਨੇ ਬਿਰਤੀ ਸਵਾਰ ਦਿੱਤੀ ਹੈ। ਅੱਗੇ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦੇ ਆ, ਹਰ ਮੇਲੋ ਸਤਿਗੁਰ ਦਇਆ ਕਰ ਗੁਰ ਕਉ ਬਲਿਹਾਰੀ। ਹੇ ਹਰ ਪਰਮੇਸ਼ਰ ਜੀ, ਸਾਡੇ ਤੇ ਦਇਆ ਮਿਹਰ ਦੀ ਦ੍ਰਿਸ਼ਟੀ ਕਰੋ, ਦਇਆ ਦ੍ਰਿਸ਼ਟੀ ਮਿਹਰ ਕਰਕੇ ਸਤਿਗੁਰਾਂ ਨਾਲ ਮਿਲਣਾ ਕਰੋ। ਅਸੀਂ ਐਸੇ ਗੁਰ ਸਤਿਗੁਰਾਂ ਦੇ ਉੱਪਰੋਂ ਬਲਿਹਾਰੀ ਕੁਰਬਾਨ ਜਾਂਦੇ ਹਾਂ। ਸ਼ਲੋਕ ਮਹੱਲਾ ਤੀਜਾ।
ਗੁਰ ਸੇਵਾ ਤੇ ਸੁਖ ਊਪਜੈ, ਫਿਰ ਦੁੱਖ ਨ ਲੱਗੈ ਆਏ। ਹੇ ਭਾਈ, ਸਤਿਗੁਰਾਂ ਦੀ ਸੇਵਾ ਟਹਿਲ ਕਰਨ ਤੋਂ ਸਾਰੇ ਸੁੱਖ ਊਪਜੈ ਉਤਪੰਨ ਹੁੰਦੇ ਹਨ ਤੇ ਇਹ ਐਸਾ ਸੁੱਖ ਹੈ ਕਿ ਫਿਰ ਮੁੜ ਕੇ ਅਗਿਆਨ ਆਦਿ ਦਾ ਆ ਕੇ ਦੁੱਖ ਨਹੀਂ ਲੱਗਦਾ। ਅਤੇ ਜੰਮਣ ਮਰਣਾ ਮਿਟ ਗਿਆ, ਕਾਲੈ ਕਾ ਕਿਛ ਨਾ ਬਸਾਏ। ਗੁਰ ਸੇਵਾ ਕਰਨ ਵਾਲੇ ਪੁਰਖਾਂ ਦਾ ਜੰਮਣ ਜਨਮ ਧਾਰ ਕੇ ਆਉਣਾ ਤੇ ਮਰਨਾ ਮਰ ਕੇ ਜਾਣਾ ਮਿਟ ਕੇ ਖਤਮ ਹੋ ਗਿਆ ਹੈ, ਅਭਾਵ ਹੋ ਗਿਆ ਹੈ ਅਤੇ ਕਾਲੈ ਕਾਲ ਦਾ ਵੀ ਕੁਝ ਵੀ ਵਸ ਨਹੀਂ ਚੱਲਦਾ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਉਹਨਾਂ ਗੁਰਮੁਖ ਜਨਾਂ ਦਾ ਮਨ ਚਿੱਤ ਤਾਂ ਪਰਮੇਸ਼ਰ ਦੇ ਨਾਮ ਨਾਲ ਰਵ ਕਹੀਏ ਮਿਲ ਰਿਹਾ ਹੈ। ਇਸੇ ਲਈ ਉਹ ਜੀਵਨ ਮੁਕਤੀ ਨੂੰ ਪਾ ਕੇ ਸੱਚੇ ਅਕਾਲ ਪੁਰਖ ਦੇ ਸਰੂਪ ਵਿੱਚ ਮਿਲੇ ਰਹਿੰਦੇ ਹਨ, ਅਭੇਦ ਹੋਏ ਰਹਿੰਦੇ ਹਨ। ਨਾਨਕ ਹਉ ਬਲਿਹਾਰੀ ਤਿਨ ਕਉ ਜੋ ਚੱਲਨ ਸਤਿਗੁਰ ਭਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਅਸੀਂ ਤਿੰਨ ਕਹੀਏ ਉਹਨਾਂ ਗੁਰਮੁਖ ਜਨਾਂ ਦੇ ਉੱਪਰੋਂ ਬਲਿਹਾਰੀ ਕੁਰਬਾਨ ਜਾਂਦੇ ਹਾਂ ਜਿਹੜੇ ਹੰਕਾਰ ਛੱਡ ਕੇ ਸਤਿਗੁਰ ਗੁਰੂ ਸਾਹਿਬ ਜੀ ਦੀ ਭਾਏ ਮਰਜ਼ੀ ਅਨੁਸਾਰ ਚੱਲਦੇ ਆ। ਅੱਗੇ ਮਹੱਲੇ ਵਿੱਚ ਸਤਿਗੁਰੂ ਜੀ ਖੋਟੇ ਲੱਛਣਾਂ ਵਾਲੀ ਇਸਤਰੀ ਦਾ ਜ਼ਿਕਰ ਕਰਦੇ ਹੋਏ ਅੰਤਰੀਵ ਭਾਵ ਵਿੱਚ ਜਗਿਆਸੂ ਜਨਾਂ ਨੂੰ ਉਪਦੇਸ਼ ਦੇ ਰਹੇ ਆ। ਮਹੱਲਾ ਤੀਜਾ। ਬਿਨ ਸਬਦੈ ਸੁਧ ਨ ਹੋਵਈ, ਜੇ ਅਨੇਕ ਕਰੈ ਸੀਗਾਰ। ਗੁਰੂ ਉਪਦੇਸ਼ ਦੀ ਕਮਾਈ ਕਰੇ ਤੋਂ ਬਗੈਰ ਮਨ ਸੁੱਧ ਪਵਿੱਤਰ ਨਹੀਂ ਹੁੰਦਾ। ਚਾਹੇ ਜੇਕਰ ਜੀਵ ਰੂਪ ਇਸਤਰੀ ਅਨੇਕਾਂ ਕਰਮਾਂ ਰੂਪੀ ਸਾਧਨਾ ਰੂਪੀ ਜਪ ਤਪ ਰੂਪੀ ਸ਼ਿੰਗਾਰ ਵੀ ਕਰ ਲਵੇ। ਪਿਰ ਕੀ ਸਾਰ ਨ ਜਾਣਈ, ਦੂਜੈ ਭਾਇ ਪਿਆਰ। ਸਾ ਕਸੁੱਧ ਸਾ ਕੁਲੱਖਣੀ, ਨਾਨਕ ਨਾਰੀ ਵਿੱਚ ਕੁਨਾਰ। ਜਿਹੜੀ ਇਸਤਰੀ ਆਪਣੇ ਪਤੀ ਦੀ ਸੇਵਾ ਦੀ ਸਾਰ ਖਬਰ ਨਹੀਂ ਨਾ ਜਾਣਦੀ ਤੇ ਦ્વੈਤ ਭਾਵ ਵਿੱਚ ਪਈ ਹੋਈ ਦੂਸਰਿਆਂ ਪੁਰਖਾਂ ਨਾਲ ਪਿਆਰ ਪ੍ਰੇਮ ਕਰਦੀ ਹੈ, ਭਾਵ ਆਪਣੇ ਪਤੀ ਬਰਤਾ ਧਰਮ ਵਿੱਚ ਨਹੀਂ ਰਹਿੰਦੀ। ਸਤਿਗੁਰੂ ਜੀ ਕਥਨ ਕਰਦੇ ਆ, ਸਾ ਉਹ ਕਸੁੱਧ ਅਪਵਿੱਤਰ ਦਿਲ ਵਾਲੀ, ਸਾ ਉਹ ਹੀ ਕੁਲੱਖਣੀ ਖੋਟੇ ਲੱਛਣਾਂ ਵਾਲੀ, ਕੁਲੱਖਣੀ ਕੁਲ ਉਹ ਹੀ ਆਪਣੀ ਕੁਲ ਵੰਸ਼ ਨੂੰ ਖਣੀ ਭਾਵ ਪੱਟਣ ਨਾਸ਼ ਕਰਨ ਵਾਲੀ ਹੈ। ਉਹ ਨਾਰੀ ਇਸਤਰੀਆਂ ਵਿੱਚ ਕੁਨਾਰ ਖੋਟੀ ਇਸਤਰੀ ਕਰਕੇ ਜਾਣੀ ਜਾਂਦੀ ਹੈ। ਇਸੇ ਪ੍ਰਕਾਰ ਜਿਹੜੀ ਜਗਿਆਸੂ ਰੂਪ ਇਸਤਰੀ ਬਣ ਕੇ ਵੀ ਫਿਰ ਪਤੀ ਅਕਾਲ ਪੁਰਖ ਦੀ ਸਾਰ ਖਬਰ ਨਹੀਂ ਨਾ ਜਾਣਦੀ ਤੇ ਦੂਜੈ ਦਵੈਤ ਭਾਵਨਾ ਵਿੱਚ ਪ੍ਰੇਮ ਕਰਦੀ ਹੈ, ਭਾਵ ਪਰਮੇਸ਼ਰ ਪਤੀ ਨੂੰ ਛੱਡ ਕੇ ਦੂਸਰੇ ਦੇਵੀ ਦੇਵਤਿਆਂ ਦੇ ਪੂਜਨ ਵਿੱਚ ਲੱਗੀ ਆ, ਕਾਮ ਕ੍ਰੋਧ ਆਦਿ ਉਹ ਜਗਿਆਸੂ ਰੂਪ ਇਸਤਰੀ ਅਪਵਿੱਤਰ ਹਿਰਦੇ ਵਾਲੀ ਤੇ ਸਾ ਉਹ ਹੀ ਕੁਲੱਖਣੀ ਖੋਟੇ ਲੱਛਣਾਂ ਵਾਲੀ ਹੈ। ਦੈਵੀ ਸੰਪਦਾ ਰੂਪੀ ਕੁਲੱਖਣੀ ਕੁਲ ਨੂੰ ਅੰਦਰੋਂ ਖਣੀ ਪੱਟਣ ਭਾਵ ਨਾਸ਼ ਕਰਨ ਵਾਲੀ ਹੈ। ਸਤਿਗੁਰੂ ਜੀ ਕਥਨ ਕਰਦੇ ਆ ਕਿ ਉਹ ਮਹਾਤਮਾ ਰੂਪ ਇਸਤਰੀਆਂ ਵਿੱਚ ਖੋਟੀ ਜਗਿਆਸੂ ਰੂਪ ਇਸਤਰੀ ਜਾਣੀ ਜਾਂਦੀ ਹੈ। ਪੌੜੀ। ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ। ਹੇ ਹਰ ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਹਰ ਪਰਮੇਸ਼ਰ, ਸਾਡੇ ਤੇ ਤੁਸੀਂ ਆਪਣੀ ਦਇਆ ਮਿਹਰ ਦੀ ਦ੍ਰਿਸ਼ਟੀ ਧਾਰਨਾ ਕਰੋ ਤਾਂ ਕਿ ਅਸੀਂ ਬਾਣੀ ਕਰਕੇ ਹਰ ਵਕਤ ਪਰਮੇਸ਼ਰ ਆਪ ਜੀ ਦੀ ਨਾਮ ਰੂਪੀ ਬੈਣੀ ਕੀਏ ਬਾਣੀ ਨੂੰ ਬੋਲਦੇ ਰਹੀਏ। ਹਰ ਨਾਮ ਧਿਆਈ ਹਰ ਉਚਰਾ ਹਰ ਲਾਹਾ ਲੈਣੀ। ਹੇ ਹਰ ਪਰਮੇਸ਼ਰ ਜੀ, ਆਪ ਜੀ ਦੇ ਨਾਮ ਨੂੰ ਮਨ ਕਰਕੇ ਧਿਆਉਂਦੇ ਰਹੀਏ। ਹਰ waheguru ਆਪ ਜੀ ਦੇ ਨਾਮ ਨੂੰ ਰਸਨਾ ਸੁਆਸਾਂ ਨਾਲ ਵੀ ਉਚਾਰਨ ਕਰਦੇ ਰਹੀਏ ਅਤੇ ਹੇ ਹਰ waheguru ਆਪ ਜੀ ਦੇ ਅੰਮ੍ਰਿਤ ਨਾਮ ਨੂੰ ਜਪ ਕੇ ਮਨੁੱਖਾ ਜਨਮ ਵਿੱਚ ਲਾਭ ਲੈਣਾ ਕਰੀਏ, ਆਪ ਜੀ ਦੀ ਪ੍ਰਾਪਤੀ ਦਾ ਲਾਹਾ ਲੈਣਾ ਕਰੀਏ। ਜੋ ਜਪਦੇ ਹਰ ਹਰ ਦਿਨਸ ਰਾਤ ਤਿਨ ਹਉ ਕੁਰਬੈਣੀ। ਹੇ ਹਰੀ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਜੀ, ਜਿਹੜੇ ਗੁਰਮੁਖ ਜਨ ਦਿਨ ਰਾਤ ਆਪ ਜੀ ਦੇ ਨਾਮ ਨੂੰ ਜਪਦੇ ਆ, ਉਹਨਾਂ ਗੁਰਮੁਖ ਜਨਾਂ ਉੱਪਰੋਂ ਅਸੀਂ ਮਨ ਬਾਣੀ ਸਰੀਰ ਕਰਕੇ ਕੁਰਬੈਣੀ ਕੁਰਬਾਨ ਜਾਂਦੇ ਹਾਂ। ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਅਰਾਧਿਆ ਤਿਨ ਜਨ ਦੇਖਾ ਨੈਣੀ। ਜਿਨ੍ਹਾਂ ਗੁਰਮੁਖ ਜਨਾਂ ਨੇ ਮੇਰੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਜੀ, ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੂੰ ਪਿਆਰੇ ਜਾਣ ਕੇ ਦਿਲ ਦੀ ਭਾਵਨਾ ਨਾਲ ਅਰਾਧਨਾ ਕੀਤਾ ਹੈ, ਉਹਨਾਂ ਗੁਰਮੁਖ ਜਨਾਂ ਦੇ ਦਰਸ਼ਨ ਨੈਣੀ ਅੱਖਾਂ ਨੂੰ ਸਫਲੇ ਕਰਨ ਵਾਸਤੇ ਦੇਖਦੇ ਹਾਂ। ਹਉ ਵਾਰਿਆ ਆਪਣੇ ਗੁਰੂ ਕੋ, ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਹਉ ਕਹੀਏ ਅਸੀਂ ਤਾਂ ਆਪਣੇ ਗੁਰੂ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਉੱਪਰੋਂ ਵਾਰਿਆ ਬਲਿਹਾਰ ਜਾਂਦੇ ਹਾਂ, ਜਿਨ੍ਹਾਂ ਸਤਿਗੁਰਾਂ ਨੇ ਮੇਰੇ ਲੋਕ ਪਰਲੋਕ ਦੇ ਸੈਣੀ ਸਾਥੀ ਸੱਜਣ ਮਿੱਤਰ ਪਰਮੇਸ਼ਰ ਦੇ ਨਾਲ ਮੈਨੂੰ ਮਿਲਾਉਣਾ ਕੀਤਾ ਹੈ। waheguru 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 Waheguru. Waheguru ji ਕਾ Khalsa, waheguru ਜੀ ਕੀ ਫਤਿਹ।